ਸਰਦਾਰ Darshan Singh Tahli ਨੂੰ ਜਲੰਧਰ ਤੋਂ ਲੋਕ ਸਭਾ ਉਮੀਦਵਾਰ ਬਣਾਉਣ ਦੀ ਉੱਠ ਰਹੀ ਹੈ ਮੰਗ। ਦਸ ਸਾਲ ਸਰਪੰਚ ਰਹੇ ਦਰਸ਼ਨ ਸਿੰਘ ਟਾਹਲੀ ਦੇ ਨਾਲ ਵੱਡੀ ਸੰਖਿਆ ਦੇ ਵਿੱਚ ਸਰਪੰਚ ਤੇ ਪੰਚ ਜਿਹੜੇ ਹੈ ਉਹ ਜੁੜੇ ਹੋਏ ਹਨ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੇ ਦੁੱਖ ਤੇ ਸੁੱਖ ਵਿੱਚ ਸਰਦਾਰ ਦਰਸ਼ਨ ਸਿੰਘ ਟਾਹਲੀ ਹਮੇਸ਼ਾ ਹੀ ਨਾਲ ਖੜਦੇ ਹਨ ਅਤੇ ਆਮ ਆਦਮੀ ਪਾਰਟੀ ਦੇ ਵਫਾਦਾਰ ਲੀਡਰ ਹਨ। ਆਗੂਆਂ ਨੇ ਕਿਹਾ ਹੈ ਕਿ ਸਰਦਾਰ ਦਰਸ਼ਨ ਸਿੰਘ ਟਾਹਲੀ ਨੂੰ ਜਲੰਧਰ ਲੋਕ ਸਭਾ ਤੋਂ ਉਮੀਦਵਾਰ ਬਣਾਵੇ ਭਗਵੰਤ ਮਾਨ ਸਰਕਾਰ। ਕੁਲਵੰਤ ਸਿੰਘ ਢੰਡੋਵਾਲ ਨੇ ਪ੍ਰੈਸ ਕਾਨਫਰੰਸ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀਤੀ ਅਪੀਲ। ਦੇਖੋ ਇਸ ਵੀਡੀਓ ਨੂੰ ਤਾਂ ਸ਼ੇਅਰ ਕਰ ਦਿਓ।
ਮੇਰਾ ਨਾਮ ਵੀਰ ਕੁਲਵੰਤ ਸਿੰਘ ਢੰਡੋਵਾਲ, ਪ੍ਰਧਾਨ ਡਾਕਟਰ ਬੀ ਆਰ ਅੰਬੇਡਕਰ ਆਰਮੀ। ਅੱਜ ਦੀ ਜਿਹੜੀ ਮੀਟਿੰਗ ਆ ਬੜੀ ਸਕਸੈਸ ਰਹੀ ਆ। ਜਿਹੜੇ ਇੱਥੋਂ ਦੇ ਸਾਡੇ ਸਾਡੇ ਵੱਡੇ ਭਰਾ ਨੇ ਸਰਦਾਰ ਦਰਸ਼ਨ ਸਿੰਘ ਜੀ ਟਾਹਲੀ ਸਾਹਿਬ, ਜਿਹੜੇ ਵਾਈਸ ਪ੍ਰਧਾਨ ਅੱਜ ਵਾਈਸ ਚੇਅਰਮੈਨ ਨੇ ਜ਼ਿਲ੍ਹਾ ਪ੍ਰੀਸ਼ਦ ਦੇ, ਔਰ ਪਿੰਡ ਦੇ ਵੀ ਦਸ ਸਾਲ ਸਰਪੰਚ ਵੀ ਰਹੇ ਆ, ਪੰਚ ਵੀ ਰਹੇ ਆ, ਹੋਰ ਵੀ ਜਿਹੜੀਆਂ ਉਹ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਵੀ ਰਹੇ, ਔਰ ਪੂਰਾ ਲੋਕ ਸਭਾ ਹਲਕੇ ਦੇ ਵਿੱਚ ਜਿਹੜਾ ਸਾਡੇ ਜ਼ਿਲ੍ਹੇ ਦੇ ਵਿੱਚ ਬੜਾ ਉਹਨਾਂ ਦਾ ਨਾਮ ਆ, ਬੜਾ ਲੋਕਾਂ ਦੇ ਵਿੱਚ ਪਿਆਰ ਆ ਉਹਨਾਂ ਦਾ। ਸੋ ਅੱਜ ਮੀਟਿੰਗ ਦਾ ਮਕਸਦ ਸਾਡਾ ਇਹੀ ਆ ਕਿ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸਾਡਾ ਅਸੀਂ ਸੁਸ਼ੀਲ ਰਿੰਕੂ ਨੂੰ ਜਿਤਾ ਕੇ ਜਿਹੜਾ ਪਾਰਲੀਮੈਂਟ ਦੇ ਵਿੱਚ ਭੇਜਿਆ ਸੀਗਾ, ਉਹਨਾਂ ਨੇ ਆਮ ਵਰਕਰਾਂ ਦੀ ਜਿਹੜੀ ਉਹ ਪਿੱਠ 'ਚ ਛੁਰਾ ਮਾਰਿਆ, ਲੋਕਾਂ ਦੀਆਂ ਭਾਵਨਾਵਾਂ ਨੂੰ ਜਿਹੜਾ ਬਹੁਤ ਵੱਡਾ ਖਿਲਵਾੜ ਕੀਤਾ ਵਾ। ਸੋ ਇਸ ਕਰਕੇ ਜਿਹੜਾ ਬਾਹਰੀ ਉਮੀਦਵਾਰ ਜਿਹੜਾ ਹੁੰਦਾ ਵਾ, ਉਹ ਕਿਤੇ ਨਾ ਕਿਤੇ ਆਪਣਾ ਲਾਹਾ ਲੈਂਦਾ ਤੋਂ ਭੱਜ ਜਾਂਦਾ ਵਾ, ਜਿੱਧਰੋਂ ਉਹਨੂੰ ਫਾਇਦਾ ਦੀਦਾ ਵਾ। ਸਰਦਾਰ ਦਰਸ਼ਨ ਸਿੰਘ ਟਾਹਲੀ ਜੀ ਦੀ ਗੱਲ ਕਰੀਏ ਤਾਂ ਪਿੱਛੇ ਬਹੁਤ ਉਹਨਾਂ ਨੇ ਘੱਟੋ ਘੱਟ ਤੀਹ ਪੈਂਤੀ ਸਾਲ ਤੋਂ ਜਿਹੜਾ ਇੱਥੋਂ ਦੇ ਹਰ ਇਨਸਾਨ ਦੇ ਨਾਲ ਉਹਨਾਂ ਦਾ ਬੜਾ ਪਿਆਰ ਆ, ਨਿੱਜੀ ਪਿਆਰ ਆ, ਸਾਰੇ ਪਰਿਵਾਰਾਂ ਦੇ ਨਾਲ, ਸਾਰੇ ਸਮਾਜ ਆ ਜਿਹੜੇ ਸਾਰਿਆਂ ਦੇ ਨਾਲ ਪਿਆਰ ਆ। ਉਹ ਇੱਥੋਂ ਡਿਜ਼ਰਵ ਕਰਦੇ ਆ ਕਿ ਜੇ ਪਾਰਟੀ ਉਹਨੂੰ ਮੌਕਾ ਦਿੰਦੀ ਆ ਤੇ ਬਹੁਤ ਵੱਡੀ ਲੀਡ ਨਾਲ ਉਹ ਜਿੱਤਣਗੇ। ਸਾਡੀ ਇਹ ਬਹੁਤ ਵੱਡੀ ਮੰਗ ਆ। ਪਿਛਲੇ ਦਿਨਾਂ ਦੇ ਵਿੱਚ ਜਿਹੜੀ ਲੋਕ ਸਭਾ ਹਲਕਾ ਜਦੋਂ ਬਾਈ ਇਲੈਕਸ਼ਨ ਹੋਈ ਆ, ਅਸੀਂ ਉਦੋਂ ਵੀ ਜਿਹੜਾ ਆਜ਼ਾਦ ਉਮੀਦਵਾਰ ਤੌਰ ਤੇ ਇਹਨਾਂ ਨੂੰ ਖੜ੍ਹੇ ਕਰਕੇ ਅਸੀਂ ਜਿਤਾਉਣਾ ਚਾਹੁੰਦੇ ਸੀਗੇ, ਕਿਉਂਕਿ ਲੋਕਾਂ ਦੀ ਮੰਗ ਸੀਗੀ, ਲੋਕ ਇਹ ਚਾਹੁੰਦੇ ਸੀਗੇ ਕਿ ਸਰਦਾਰ ਦਰਸ਼ਨ ਸਿੰਘ ਟਾਹਲੀ ਜੀ ਖੜ੍ਹਨ, ਤੇ ਵੱਡੇ ਪੱਧਰ ਤੇ ਲੋਕਾਂ ਨੇ ਬੜਾ ਸਹਿਯੋਗ ਕੀਤਾ ਸੀ। ਅਸੀਂ ਢੰਡੋਵਾਲ, ਸ਼ਾਹਕੋਟ ਦੇ ਵਿੱਚ, ਨਕੋਦਰ ਦੇ ਵਿੱਚ ਬੜੇ ਵੱਡੇ ਇਕੱਠ ਕੀਤੇ ਸੀ, ਪਿੰਡਾਂ ਦੇ ਵਿੱਚ ਗਏ ਆ, ਨਾਲ ਸੀਗੇ। ਸੋ ਉਦੋਂ ਸਾਡੀ ਜਿਹੜੀ ਇਹ ਹਾਈ ਕਮਾਂਡ ਦੇ ਨਾਲ ਇਹੀ ਗੱਲ ਹੋਈ ਸੀਗੀ ਕਿ ਇਹਨਾਂ ਨੂੰ ਟਿਕਟ ਜਾਂ ਕੋਈ ਵੱਡੇ ਅਹੁਦੇ ਦੇ ਨਾਲ ਇਹਨਾਂ ਨੂੰ ਜ਼ਰੂਰ ਪਾਰਟੀ ਸਤਿਕਾਰ ਦਿੱਤਾ ਜਾਊਗਾ। ਸੋ ਹੁਣ ਅਸੀਂ ਮੰਗ ਕਰਦੇ ਹਾਂ ਕਿ ਜੇ ਇਹਨਾਂ ਨੂੰ ਬਾਹਰੀ ਉਮੀਦਵਾਰ ਕੋਈ ਲਿਆਣ ਕੇ ਲੋਕਾਂ ਦੀਆਂ ਭਾਵਨਾਵਾਂ ਨਾਲ, ਜਿਹੜੇ ਵਰਕਰ ਆ, ਵਲੰਟੀਅਰਸ ਆ, ਆਮ ਲੋਕੀ ਆ, ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ। ਸੋ ਇਹਨਾਂ ਨੂੰ ਟਿਕਟ ਦੇਣਗੇ ਤਾਂ ਮੈਂ ਇਹ ਬਹੁਤ ਜ਼ਿਆਦਾ ਉਮੀਦ ਨਾਲ ਕਹਿ ਸਕਦਾ ਲੋਕ ਸਭਾ ਹਲਕੇ ਵੱਲੋਂ ਕਿ ਇਹ ਬਹੁਤ ਵੱਡੀ ਲੀਡ ਨਾਲ ਜਿੱਤਣਗੇ। ਸੋ ਸਾਡੀ ਇਹ ਬਹੁਤ ਵੱਡੀ ਮੰਗ ਆ ਇਹ।
ਇੱਧਰਲੀ ਸਾਈਡ ਨੂੰ ਲਾਈਟ ਪਊਗੀ ਉਹ।